ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਨੇ ਅਮਰੀਕੀ immigration ਐਂਡ ਕਸਟਮਜ਼ ਇਨਫੋਰਸਮੈਂਟ ਦੀਆਂ ਛਾਪੇਮਾਰੀਆਂ ਦੇ ਡਰ ਦੇ ਕਾਰਨ ਪ੍ਰੋਫੈਸਰਾਂ ਨੂੰ ਆਪਣੀ ਕਲਾਸਿਸ ਆਨਲਾਈਨ ਸ਼ਿਫਟ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਯੂਨੀਵਰਸਿਟੀ ਦੇ ਅਕੈਡਮਿਕ ਮਾਮਲਿਆਂ ਦੀ ਵਾਈਸ ਪ੍ਰੈਜ਼ੀਡੈਂਟ ਹੀਥਰ ਲੈਟੀਮਰ ਨੇ ਫੈਕਲਟੀ ਨੂੰ ਇੱਕ ਪੱਤਰ ਜਾਰੀ ਕਰਦੇ ਹੋਏ ਵਿਦਿਆਰਥੀਆਂ ਨੂੰ ਪਬਲਿਕ ਟਰਾਂਸਪੋਰਟ ਲੈਣ ਅਤੇ ਕੈਂਪਸ ਦੇ ਵਿੱਚ ਡਰਾਈਵ ਕਰਨ ਤੋਂ ਡਰ ਹੋਣ ਦੀ ਗੱਲ ਆਖੀ ਹੈ। ਇਸ ਦੇ ਕਾਰਨ ਪ੍ਰੋਫੈਸਰਾਂ ਨੂੰ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਕੁਝ ਸਮੇਂ ਦੇ ਲਈ ਰਿਮੋਟਲੀ ਕੰਮ ਕਰਨ ਦਾ ਆਪਸ਼ਨ ਦਿੱਤਾ ਗਿਆ ਹੈ। ਵਿਦਿਆਰਥੀਆਂ ਨੂੰ ਵੀ ਛੁੱਟੀਆਂ ਤੇ ਆਨਲਾਈਨ ਕਲਾਸਾਂ ਲਗਾਉਣ ਦੇ ਆਪਸ਼ਨ ਦਿੱਤੇ ਜਾ ਰਹੇ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. California State University ਨੇ ਇਹ ਫੈਸਲਾ ਲਾਸ ਐਂਜਲਸ ਸ਼ਹਿਰ ਦੇ ਵਿੱਚ ਜਾਰੀ ਆਈਸੀਈ ਛਾਪੇਮਾਰੀਆਂ ਦੇ ਮੱਦੇਨਜ਼ਰ ਲਿਆ, ਜਿਨ੍ਹਾਂ ਨੇ ਵਿਦਿਆਰਥੀਆਂ ਅਤੇ ਪ੍ਰਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ। ਸੱਤ ਜੁਲਾਈ ਨੂੰ ਮੈਕਆਰਥਰ ਪਾਰਕ ਦੇ ਵਿੱਚ ਭਾਰੀ ਹਥਿਆਰਬੰਦ ਆਈਸੀਈ ਏਜੰਟਾਂ ਦੀ ਮੌਜੂਦਗੀ ਅਤੇ ਦਸ ਜੁਲਾਈ ਨੂੰ ਵੈਂਚੂਰਾ ਕਾਉਂਟੀ ਦੇ ਖੇਤਾਂ ਵਿੱਚ ਹੋਈਆਂ ਰੇਡਸ ਨੇ ਇਸ ਡਰ ਨੂੰ ਹੋਰ ਵੀ ਜ਼ਿਆਦਾ ਵਧਾ ਦਿੱਤਾ ਹੈ। ਇਹਨਾਂ ਘਟਨਾਵਾਂ ਦੇ ਕਾਰਨ ਲੈਟਿਨ ਅਤੇ ਪ੍ਰਵਾਸੀ ਭਾਈਚਾਰਿਆਂ ਦੇ ਨਾਲ ਸੰਬੰਧਿਤ ਵਿਦਿਆਰਥੀ ਕੈਂਪਸ ਦੇ ਵਿੱਚ ਆਉਣ ਤੋਂ ਝਿਜਕ ਰਹੇ ਨੇ। ਯੂਨੀਵਰਸਿਟੀ ਦੀ ਵਾਈਸ ਪ੍ਰੈਜ਼ੀਡੈਂਟ ਹੀਥਰ ਲੈਟੀਮਰ ਨੇ ਨੌਂ ਜੁਲਾਈ ਨੂੰ ਫੈਕਲਟੀ ਨੂੰ ਇੱਕ ਪੱਤਰ ਦੇ ਵਿੱਚ ਕਿਹਾ ਕਿ ਲਾਸ ਐਂਜਲਸ ਖੇਤਰ ਦੇ ਵਿੱਚ ਹਾਲੀਆ ਘਟਨਾਵਾਂ ਨੇ ਸਾਡੇ ਭਾਈਚਾਰੇ ਨੂੰ ਬਹੁਤ ਅਸੁਰੱਖਿਆ ਮਹਿਸੂਸ ਕਰਵਾਈ ਹੈ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਯੂਨੀਵਰਸਿਟੀ ਨੂੰ ਸਾਡੇ ਗੋਲਡਨ ਈਗਲ ਪਰਿਵਾਰ ਦੇ ਸਾਰੇ ਮੈਂਬਰਾਂ ਦੀ ਸਹਾਇਤਾ ਲਈ ਸੁਚੇਤ ਢੰਗ ਦੇ ਨਾਲ ਇਹਨਾਂ ਚਿੰਤਾਵਾਂ ਨੂੰ ਦੂਰ ਕਰਨ ਦੀ ਜ਼ਰੂਰਤ ਹੈ। ਕੈਲੀਫੋਰਨੀਆ ਸਟੇਟ ਯੂਨੀਵਰਸਿਟੀ, ਜੋ ਮੁੱਖ ਤੌਰ ਤੇ ਲਤੀਨੀ ਈਸਟ ਸਾਈਡ ਖੇਤਰ ਦੇ ਵਿੱਚ ਮੌਜੂਦ ਹੈ, ਇਸ ਦੇ ਵਿੱਚ ਬਹੁਤ ਸਾਰੇ ਅਨਡਾਕੂਮੈਂਟਡ ਵਿਦਿਆਰਥੀ ਵੱਡੀ ਗਿਣਤੀ ਵਿੱਚ ਪੜ੍ਹਦੇ ਨੇ। ਇਹਨਾਂ ਵਿੱਚੋਂ ਜ਼ਿਆਦਾਤਰ ਪ੍ਰਵਾਸੀ ਵਿਦਿਆਰਥੀ ਨੇ। ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਸਿਸਟਮ ਦੇ ਚਾਰ ਲੱਖ ਇਕਾਹਠ ਹਜ਼ਾਰ ਵਿਦਿਆਰਥੀਆਂ ਦੇ ਵਿੱਚੋਂ ਲਗਭਗ ਨੌਂ ਹਜ਼ਾਰ ਪੰਜ ਸੌ ਅਨਡਾਕੂਮੈਂਟਡ ਵਿਦਿਆਰਥੀ ਨੇ। ਹਾਲਾਂਕਿ ਕੈਂਪਸ ਤੇ ਅਜੇ ਕੋਈ ਵੀ ਆਈਸੀਈ ਦੀ ਛਾਪੇਮਾਰੀ ਦੀ ਰਿਪੋਰਟ ਸਾਹਮਣੇ ਨਹੀਂ ਆਈ, ਪਰ ਵਿਦਿਆਰਥੀਆਂ ਦਾ ਡਰ ਵਾਜਬ ਹੈ। ਯੂਨੀਵਰਸਿਟੀ ਦੇ ਸਮਰ ਸੈਸ਼ਨ ਦੇ ਦੌਰਾਨ ਘੱਟ ਵਿਦਿਆਰਥੀਆਂ ਅਤੇ ਕਲਾਸਾਂ ਹੋਣ ਦੇ ਕਾਰਨ ਆਨਲਾਈਨ ਕਲਾਸਾਂ ਦਾ ਅਸਰ ਫਿਲਹਾਲ ਘੱਟ ਨਜ਼ਰ ਆ ਰਿਹਾ ਹੈ, ਪਰ ਅਠਾਰਾਂ ਅਗਸਤ ਨੂੰ ਸ਼ੁਰੂ ਹੋਣ ਵਾਲੇ ਫਾਲ ਸਮੈਸਟਰ ਦੇ ਵਿੱਚ ਇਸ ਦਾ ਪ੍ਰਭਾਵ ਸਪਸ਼ਟ ਤੌਰ ਤੇ ਨਜ਼ਰ ਆਵੇਗਾ। ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਅਤੇ ਪੂਰੇ C S U system ਨੇ ਪਹਿਲਾਂ ਹੀ ਕੋਵਿਡ ਮਹਾਮਾਰੀ ਤੇ ਜੰਗਲੀ ਅੱਗ ਵਰਗੀਆਂ ਸਥਿਤੀਆਂ ਦੇ ਵਿੱਚ ਰਿਮੋਟ ਲਰਨਿੰਗ ਦੀ ਆਪਸ਼ਨ ਨੂੰ ਪੇਸ਼ ਕੀਤਾ ਸੀ। ਯੂਨੀਵਰਸਿਟੀ ਨੇ ਸਪਸ਼ਟ ਕੀਤਾ ਹੈ ਕਿ ਕੈਂਪਸ ਪੁਲਿਸ ਕਿਸੇ ਵਿਅਕਤੀ ਨੂੰ ਸਿਰਫ ਅਨਡਾਕੂਮੈਂਟਡ immigration ਜਾਂ ਫਿਰ ਕੋਈ ਵੀ ਵੀਜ਼ਾ ਸਟੇਟਸ ਦੇ ਸ਼ੱਕ ਤੇ ਸੰਪਰਕ, ਹਿਰਾਸਤ, ਪੁੱਛਗਿੱਛ ਜਾਂ ਫਿਰ ਗ੍ਰਿਫਤਾਰ ਨਹੀਂ ਕਰ ਸਕਦੀ ਤੇ ਨਾਲ ਹੀ ਯੂਨੀਵਰਸਿਟੀ ਫੈਡਰਲ immigration ਅਧਿਕਾਰੀਆਂ ਦੇ ਨਾਲ ਸਹਿਯੋਗ ਨਹੀਂ ਕਰੇਗੀ ਜਦੋਂ ਤੱਕ ਕੋਈ ਜੁਡੀਸ਼ੀਅਲ ਵਾਰੰਟ ਜਾਰੀ ਨਾ ਹੋਵੇ। ਹਾਲਾਂਕਿ ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਸਰਕਾਰੀ ਯੂਨੀਵਰਸਿਟੀ ਹੋਣ ਦੇ ਨਾਤੇ C S U federal immigration ਅਧਿਕਾਰੀਆਂ ਨੂੰ ਕੈਂਪਸ ਦੇ ਪਬਲਿਕ ਖੇਤਰ ਵਿੱਚ ਆਉਣ ਤੋਂ ਨਹੀਂ ਰੋਕ ਸਕਦੀ, ਪਰ ਨਿੱਜੀ ਖੇਤਰ ਜਿਵੇਂ ਕਿ ਕੈਂਪਸ ਹਾਊਸਿੰਗ ਜਾਂ ਫਿਰ ਕਲਾਸਰੂਮਸ ਦੇ ਵਿੱਚ ਉਹਨਾਂ ਦੇ ਦਾਖਲੇ ਤੇ ਪਾਬੰਦੀ ਹੈ ਅਤੇ ਦਾਖਲੇ ਦੇ ਲਈ ਉਹਨਾਂ ਨੂੰ ਵਾਰੰਟ ਨਾਲ ਲੈ ਕੇ ਆਉਣੇ ਜ਼ਰੂਰੀ ਨੇ। ਯੂਨੀਵਰਸਿਟੀ ਨੇ ਵਿਦਿਆਰਥੀਆਂ ਤੇ ਸਟਾਫ ਦੀ ਸਹਾਇਤਾ ਲਈ ਕਈ ਸਿਸਟਮ ਪ੍ਰਦਾਨ ਕੀਤੇ ਨੇ, ਜਿਸ ਦੇ ਵਿੱਚ ਇੱਕ immigration ਰਿਸੋਰਸ ਪੇਜ ਅਤੇ ਰੈਪਿਡ ਰਿਸਪੌਂਸ ਹੌਟਲਾਈਨ ਨੰਬਰ ਸ਼ਾਮਿਲ ਨੇ, ਜਿੱਥੇ ਆਈਸੀਈ ਦੁਆਰਾ ਸੰਪਰਕ ਕੀਤੇ ਜਾਣ ਦੀ ਸਥਿਤੀ ਵਿੱਚ ਰਿਪੋਰਟ ਕੀਤੀ ਜਾ ਸਕਦੀ ਹੈ। ਇਹ ਫੈਸਲਾ ਲਾਸ ਐਂਜਲਸ ਦੇ ਵਿੱਚ ਜਾਰੀ ਵਿਰੋਧ ਪ੍ਰਦਰਸ਼ਨਾਂ ਅਤੇ ਕਾਨੂੰਨੀ ਚੁਣੌਤੀਆਂ ਦੇ ਵਿਚਕਾਰ ਆਇਆ। ਲਾਸ ਐਂਜਲਸ ਦੀ ਮੇਅਰ ਕੈਰਨ ਬਾਸ ਨੇ ਗਿਆਰਾਂ ਜੁਲਾਈ ਨੂੰ ਐਲਾਨ ਕੀਤਾ ਕਿ ਲਾਸ ਐਂਜਲਸ ਸ਼ਹਿਰ ਸਰਕਾਰ ਖਿਲਾਫ ਕੀਤੇ ਇੱਕ ਮੁਕੱਦਮੇ ਦੇ ਵਿੱਚ ਸ਼ਾਮਿਲ ਹੋਵੇਗਾ, ਜੋ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਅਤੇ ਪਬਲਿਕ ਕਾਉਂਸਲ ਦੇ ਵੱਲੋਂ ਦਾਇਰ ਕੀਤਾ ਗਿਆ ਹੈ। ਇਹ ਮੁਕੱਦਮਾ ਫੈਡਰਲ ਹੋਮਲੈਂਡ ਸਿਕਿਉਰਿਟੀ ਵਿਭਾਗ ਦੇ ਵਿਰੁੱਧ ਹੈ ਤੇ ਲਾਸ ਐਂਜਲਸ ਖੇਤਰ ਵਿੱਚ immigration ਰੇਡਸ ਨੂੰ ਤੁਰੰਤ ਰੋਕਣ ਦੀ ਮੰਗ ਕਰਦਾ ਹੈ। ਕੈਲੀਫੋਰਨੀਆ ਦੇ ਹੋਰ ਐਸਸੀਯੂ ਕੈਂਪਸ ਤੇ ਹੋਰ ਸੂਬੇ ਦੇ ਸਕੂਲਾਂ ਦੇ ਵਿੱਚ ਅਜਿਹੀਆਂ ਸਹੂਲਤਾਂ ਦੀ ਪੇਸ਼ਕਸ਼ ਫਿਲਹਾਲ ਨਹੀਂ ਕੀਤੀ ਗਈ। ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਦਾ ਆਨਲਾਈਨ ਕਲਾਸਾਂ ਤੇ ਛੁੱਟੀਆਂ ਦੀ ਪੇਸ਼ਕਸ਼ ਕਰਨ ਦਾ ਫੈਸਲਾ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਇੱਕ ਕੋਸ਼ਿਸ਼ ਹੈ। ਆਈਸੀਈ ਰੇਡਸ ਨੇ ਲਾਸ ਐਂਜਲਸ ਦੇ ਪ੍ਰਵਾਸੀ ਭਾਈਚਾਰਿਆਂ ਵਿੱਚ ਜ਼ਰੂਰ ਡਰ ਦਾ ਮਾਹੌਲ ਪੈਦਾ ਕੀਤਾ ਹੈ, ਜਿਸ ਦਾ ਅਸਰ ਵਿਦਿਆਰਥੀਆਂ ਦੀ ਮਾਨਸਿਕ ਸਿਹਤ ਅਤੇ ਉਹਨਾਂ ਦੀ ਪੜ੍ਹਾਈ ਤੇ ਪੈ ਰਿਹਾ ਹੈ। ਅਗਲੇ ਕੁਝ ਮਹੀਨਿਆਂ ਦੇ ਵਿੱਚ, ਖਾਸ ਕਰਕੇ ਫਾਲ ਸਮੈਸਟਰ ਦੀ ਸ਼ੁਰੂਆਤ ਦੇ ਨਾਲ, ਇਸ ਸਥਿਤੀ ਦਾ ਵਧੇਰੇ ਸਪਸ਼ਟ ਅਸਰ ਸਾਹਮਣੇ ਆਵੇਗਾ।